ਤੁਸੀਂ ਵੇਖ ਰਹੇ ਹੋ Liberal TV, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਮੁੱਦਾ ਇਹ ਹੈ ਜਨਾਬ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦਮ ਭਰਦੀ ਹੈ ਕਿ ਅਸੀਂ ਸਿੱਖਿਆ ਨੀਤੀ ਦੇ ਬਹੁਤ ਮਾਹਰ ਹਾਂ। ਸਿੱਖਿਆ ਤੇ ਸਿਹਤ ਸਾਨੂੰ ਉਂਗਲਾਂ ਤੇ ਗਿਣ ਕੇ ਕਹਿੰਦੇ ਕੰਮ ਕਰਨਾ ਆਉਂਦਾ। ਸਾਡੇ ਕੋਲ ਦਿੱਲੀ ਵਾਲਾ ਤਜਰਬਾ ਇੰਨਾ ਕਮਾਲ ਦਾ ਹੈ ਕਿ ਅਸੀਂ ਦਿੱਲੀ ਮਾਡਲ ਦੇ ਨਾਲ ਪੰਜਾਬ ਨੂੰ ਬਾਗੋ ਬਾਗ ਕਰਤਾ। ਪੰਜਾਬ ਦੀ ਸਿੱਖਿਆ ਤੇ ਸਿਹਤ 'ਚ ਅਸੀਂ ਇੱਕ ਦੁਨੀਆ ਭਰ ਦੇ ਵਿੱਚ ਜਿਹੜਾ ਬਦਲਾਅ ਨਹੀਂ ਆਇਆ, ਉਹ ਇੱਥੇ ਲਿਆ ਕੇ ਦਿਖਾਤਾ ਤੇ ਉਹ ਬਦਲਾਅ ਹੁਣ ਧਰਤੀ ਤੇ ਨਜ਼ਰ ਆਉਣ ਲੱਗਿਆ। ਸੰਗਰੂਰ ਖੇਤਰ ਦਾ ਮੈਰੀਟੋਰੀਅਸ ਸਕੂਲ ਘਾਬਦਾ ਪਹਿਲਾਂ ਵਿਦਿਆਰਥੀਆਂ ਦੇ ਘਟੀਆ ਖਾਣੇ ਕਰਕੇ ਵਿਵਾਦਾਂ ਚ ਆਉਂਦਾ ਹੈ, ਪੂਰੀ ਡਾਈਟ ਔਰ ਸਹੀ ਡਾਈਟ ਨਾ ਮਿਲਣ ਕਰਕੇ ਵਿਵਾਦਾਂ ਚ ਆਉਂਦਾ ਹੈ। ਸਿੱਖਿਆ ਮੰਤਰੀ ਜੀ ਕਹਿੰਦੇ ਮੈਨੇਜਰ ਵੀ ਟੰਗਤਾ ਹੈ, ਮੈਸ ਵਾਲਾ ਵੀ ਟੰਗਤਾ, ਕਾਰਵਾਈ ਕਰਤੀ, ਭਜਾ ਤੇ, ਗ੍ਰਿਫਤਾਰ ਕਰਤੇ, ਕਮੇਟੀ ਬਣਾਤੀ, ਡਾਈਟ ਵੀ ਵਧਾਤੀ, ਠੀਕ ਹੋ ਗਿਆ। ਅਚਾਨਕ ਉਸੇ ਮੈਰੀਟੋਰੀਅਸ ਸਕੂਲ ਘਾਬਦਾ ਦੇ ਵਿੱਚ ਇੱਕ ਜਵਾਕ ਦੇ ਸੁਸਾਈਡ ਦੀ ਖਬਰ ਆਉਂਦੀ ਆ। ਪਿਓ ਨੂੰ ਪਹਿਲਾਂ ਫੋਨ ਜਾਂਦਾ ਕਿ ਨੰਬਰ ਘੱਟ ਆਏ ਨੇ, ਇਹਨੂੰ ਘਰੇ ਲੈ ਜਾਓ। ਪਿਓ ਕਹਿੰਦਾ ਜੀ ਪੜ੍ਹਾ ਲਓ, ਨਿਆਣਾ 10ਵੀਂ ਤੱਕ ਤਾਂ ਵਧੀਆ ਪੜ੍ਹਦਾ ਸੀ, ਹੁਣ ਤੁਹਾਡੇ ਕੋਲੇ ਆ। ਤੇ 2-3 ਘੰਟਿਆਂ ਬਾਅਦ ਫਿਰ ਫੋਨ ਆਉਂਦਾ ਕਿ ਬੱਚਾ ਸੁਸਾਈਡ ਕਰ ਗਿਆ। ਜਾਂਚ ਦਾ ਵਿਸ਼ਾ ਕਿ ਜਿਹੜਾ ਸਕੂਲ ਮਾਪਿਆਂ ਨੂੰ ਇਹ ਕਹਿ ਸਕਦਾ ਹੈ ਕਿ ਤੁਹਾਡੇ ਨਿਆਣੇ ਦੇ ਨੰਬਰ ਘੱਟ ਆਏ ਨੇ, ਨਿਆਣਾ ਘਰੇ ਲੈ ਜਾਓ, ਉਹਨਾਂ ਨੇ ਨਿਆਣੇ ਨੂੰ ਕੀ ਕੁਛ ਕਿਹਾ ਹੋਣਾ। ਇਸ ਲਈ ਉਹ ਸਕੂਲ ਵਿਵਾਦਾਂ 'ਚ ਹੈ। ਪਰ ਅੱਜ ਇਹ ਸਕੂਲ ਇਸ ਲਈ ਵੀ ਚਰਚਾ 'ਚ ਹੈ ਕਿ ਖਨੌਰੀ ਦੀਆਂ ਕੁੜੀਆਂ ਦਾ ਸੈਂਟਰ ਸੰਗਰੂਰ ਦੇ ਘਾਬਦਾ ਦੇ ਇਸ ਮੈਰੀਟੋਰੀਅਸ ਸਕੂਲ 'ਚ ਬਣਾਇਆ। ਹੁਣ ਤੁਸੀਂ ਕਹੋਗੇ ਜੀ ਕੋਈ ਗੱਲ ਨਹੀਂ, ਸੈਂਟਰ ਤਾਂ ਬਣਨੇ ਹੀ ਹੁੰਦੇ ਨੇ। ਨਹੀਂ ਜਨਾਬ, ਖਨੌਰੀ ਤੋਂ ਸੰਗਰੂਰ ਦਾ ਮੈਰੀਟੋਰੀਅਸ ਸਕੂਲ ਘਾਬਦਾ 70 ਕਿਲੋਮੀਟਰ ਪੈਂਦਾ ਹੈ। ਖਨੌਰੀ ਦੀਆਂ ਕੁੜੀਆਂ ਦਾ ਸਕੂਲ ਹੈ। ਉਸ ਕੁੜੀਆਂ ਦੇ ਸਕੂਲ 'ਚ 344, 345 ਕੁੜੀਆਂ ਪੜ੍ਹਦੀਆਂ, ਜਿਨ੍ਹਾਂ 'ਚੋਂ 12ਵੀਂ ਜਮਾਤ ਦੀਆਂ ਕੁੜੀਆਂ ਦੇ ਲਈ ਸੈਂਟਰ 70 ਕਿਲੋਮੀਟਰ ਦੂਰ ਸੰਗਰੂਰ ਦੇ ਘਾਬਦਾ ਮੈਰੀਟੋਰੀਅਸ ਸਕੂਲ 'ਚ ਬਣਾਇਆ। ਸੋ ਸਿੱਖਿਆ ਨੀਤੀ ਦੇ ਮਾਹਿਰਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਭਾਈ ਸਿੱਖਿਆ ਨੀਤੀ ਦਾ ਨਿਯਮ ਇਹ ਕਹਿੰਦਾ ਹੈ, ਭਾਰਤੀ ਸੰਵਿਧਾਨ ਕਾਨੂੰਨ ਦੇ ਅਨੁਸਾਰ ਇਹ ਨਿਯਮ ਕਹਿੰਦਾ ਹੈ ਕਿ ਕੋਈ ਵੀ ਪ੍ਰੀਖਿਆ ਸੈਂਟਰ ਕਿਸੇ ਵੀ ਸਕੂਲ ਦਾ 12 ਕਿਲੋਮੀਟਰ ਤੋਂ ਦੂਰ ਨਹੀਂ ਬਣ ਸਕਦਾ। 12 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਉਹਨਾਂ ਨੂੰ ਸੈਂਟਰ ਦੇਣਾ ਜ਼ਰੂਰੀ ਹੈ। ਤੇ ਖਨੌਰੀ ਦੇ ਕੁੜੀਆਂ ਦੇ ਸਕੂਲ ਤੋਂ ਮੈਰੀਟੋਰੀਅਸ ਸਕੂਲ ਘਾਬਦਾ 62-63 ਕਿਲੋਮੀਟਰ ਪੈਂਦਾ ਹੈ ਤੇ ਕੁੜੀਆਂ ਜੇ ਆਪਣੇ ਆਪਣੇ ਘਰਾਂ ਚੋਂ ਨਿਕਲ ਕੇ ਉੱਥੇ ਨੂੰ ਤੁਰਦੀਆਂ ਨੇ ਉਹ ਸਕੂਲ ਵਾਲੀਆਂ, ਤਾਂ 70 ਕਿਲੋਮੀਟਰ ਦਾ ਗੇੜ ਪੈਂਦਾ ਹੈ। ਹੋਰ ਵੀ ਖਾਸ ਗੱਲ, ਇਹ ਪਿੰਡਾਂ ਦੀਆਂ ਬੱਚੀਆਂ, ਆਮ ਘਰਾਂ ਦੀਆਂ ਬੱਚੀਆਂ, ਸਧਾਰਨ ਪਰਿਵਾਰਾਂ ਦੀਆਂ ਬੱਚੀਆਂ, ਇੰਨੇ ਮਾਪੇ ਸਾਰਿਆਂ ਦੇ ਸਾਧਨ ਸੰਪੰਨ ਨਹੀਂ ਕਿ ਇਕੱਲਾ ਇਕੱਲਾ ਕਾਰ 'ਚ ਲੈ ਕੇ ਤੁਰ ਪਵੇ ਜਾਂ ਆਪਣੇ ਵਾਹਨ। ਬੱਸਾਂ ਰਾਹੀਂ ਜਾਣ ਦਾ ਮਤਲਬ ਤਿੰਨ ਬੱਸਾਂ ਬਦਲ ਕੇ ਖਨੌਰੀ ਤੋਂ ਸੰਗਰੂਰ ਦੇ ਘਾਬਦਾ ਸਕੂਲ 'ਚ ਪਹੁੰਚਣਾ ਤੇ ਪੇਪਰ ਦੇ ਦੌਰਾਨ ਮਾਨਸਿਕ ਦਬਾਅ ਸਮੇਂ ਸਿਰ ਪਹੁੰਚਣ ਦਾ, ਉੱਪਰ ਦੀ ਪੇਪਰ ਦੀ ਤਿਆਰੀ ਤੇ ਨਿਯਮ ਬਣਾਉਣ ਵਾਲੇ ਤੇ ਡੇਟ ਸ਼ੀਟਾਂ ਤੇ ਇਹ ਪ੍ਰੀਖਿਆ ਸੈਂਟਰ ਅਲਾਟ ਕਰਨ ਵਾਲੇ ਨੂੰ ਪਤਾ ਹੀ ਨਹੀਂ ਕਿ 70 ਕਿਲੋਮੀਟਰ 12 ਕਿਲੋਮੀਟਰ ਤੋਂ ਜ਼ਿਆਦਾ ਹੁੰਦਾ। ਸ਼ਾਇਦ ਉਹਨਾਂ ਦੀ ਸੂਚੀ ਦੇ ਵਿੱਚ ਮਾਹਿਰਾਂ ਦੀ ਨੀਤੀ 'ਚ 12 ਕਿਲੋਮੀਟਰ ਨਾਲੋਂ ਘੱਟ ਹੁੰਦਾ ਹੋਵੇ 70 ਕਿਲੋਮੀਟਰ। ਖਨੌਰੀ ਤੋਂ ਚੱਕ ਕੇ ਸੰਗਰੂਰ ਦੇ ਘਾਬਦਾ ਮਾਰੀਆਂ ਬੱਚੀਆਂ, ਸਕੂਲ ਦੇ ਅਧਿਆਪਕ, ਸਕੂਲ ਦੀਆਂ ਬੱਚੀਆਂ, ਮਾਪੇ, ਪੰਚਾਇਤ ਲਿਖ ਰਹੀ ਹੈ ਚਿੱਠੀਆਂ ਸਿੱਖਿਆ ਅਧਿਕਾਰੀਆਂ ਨੂੰ, ਸਿੱਖਿਆ ਵਿਭਾਗ ਨੂੰ, ਮੰਤਰੀ ਸਾਹਿਬ ਨੂੰ, ਸਰਕਾਰ ਨੂੰ, ਪਰ ਕੋਈ ਜਵਾਬ ਹੀ ਨਹੀਂ। ਇਹ ਇੱਕ ਸਕੂਲ ਦਾ ਮਾਮਲਾ ਮੇਰੇ ਧਿਆਨ 'ਚ ਆਇਆ, ਹੋ ਸਕਦਾ ਪੰਜਾਬ ਦੇ ਵਿੱਚ ਹੋਰ ਥਾਵਾਂ ਤੇ ਵੀ ਵਰਤਾਰਾ ਹੋਵੇ। 13 ਫਰਵਰੀ ਤੋਂ ਲੈ ਕੇ 30 ਮਾਰਚ ਤੱਕ ਇਹ ਪੇਪਰ ਨੇ। 13 ਫਰਵਰੀ ਤੋਂ 30 ਮਾਰਚ ਤੱਕ ਹਰ ਪੇਪਰ ਦੇ ਲਈ 70 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਜਾਣਾ, ਫਿਰ ਪੇਪਰ ਦੇਣਾ ਤੇ ਫਿਰ ਵਾਪਸ ਪਰਤਣਾ, ਉਹ ਵੀ ਤਿੰਨ ਬੱਸਾਂ ਬਦਲ ਕੇ। ਤੇ ਜੇ ਆਪਣੇ ਕਿਸੇ ਵਾਹਨ ਰਾਹੀਂ ਵੀ ਜਾਣਾ ਤਾਂ ਵੀ ਬੱਚੀਆਂ ਤੇ ਸਮੇਂ ਸਿਰ ਪਹੁੰਚਣ ਦਾ ਦਬਾਅ। ਇਸ ਦਬਾਅ ਚੋਂ ਬੱਚਿਆਂ ਨੂੰ ਮੁਕਤ ਕਰਾਉਣ ਦੇ ਲਈ ਸਿੱਖਿਆ ਵਿਭਾਗ ਗੌਰ ਫਰਮਾਵੇ ਤੇ ਇਕੱਲੇ ਖਨੌਰੀ ਦਾ ਨਹੀਂ, ਜੇਕਰ ਹੋਰ ਵੀ ਇਹੋ ਜਿਹਾ ਕੋਈ ਮਾਮਲਾ ਹੈਗਾ ਤਾਂ ਉਹਦੇ ਉੱਪਰ ਵੀ ਗੌਰ ਕਰੇ। 12 ਕਿਲੋਮੀਟਰ ਦਾ ਨਿਯਮ 13 ਕਿਲੋਮੀਟਰ ਹੋ ਜਾਂਦਾ, ਸਮਝ ਜਾਂਦੇ, 14 ਕਿਲੋਮੀਟਰ ਹੋ ਜਾਂਦਾ, ਸਮਝ ਜਾਂਦੇ, 20 ਕਿਲੋਮੀਟਰ ਵੀ ਹੋ ਜਾਂਦਾ ਤਾਂ ਵੀ ਸਮਝ ਜਾਂਦੇ ਕਿ ਠੀਕ ਆ ਭਾਈ, ਸਾਧਨ ਨਹੀਂ ਹੋਣੇ ਉਸ ਸਕੂਲ 'ਚ, ਇਸ ਲਈ ਨੇੜਲਾ ਹੋਰ ਸਕੂਲ ਬਣਾਉਣਾ ਪਿਆ। ਪਰ ਸਿੱਧਾ ਨਿਯਮ ਇੰਨਾ ਛਿੱਕੇ ਟੰਗ ਦੋ ਕਿ 70 ਕਿਲੋਮੀਟਰ ਦੂਰ। ਸੋ ਇਹ ਧਿਆਨ ਮੰਗਦੀ ਹੈ ਜੀ ਪਹਿਲੂ। ਚਲੋ, ਧਿਆਨ ਤਾਂ ਪਾਵਰਕੌਮ ਵਾਲੇ ਕਹਿੰਦੇ ਸਾਡੇ ਕੰਨੀ ਵੀ ਦੇ ਲਓ ਜੀ। ਪਾਵਰਕੌਮ, ਪੰਜਾਬ ਦੇ ਵਿੱਚ ਇਸ ਮੌਕੇ ਬਿਜਲੀ ਨੂੰ ਲੈ ਕੇ ਸਰਕਾਰ ਆਪਣੀ ਪਿੱਠ ਬਹੁਤ ਥਪਥਪਾਉਂਦੀ ਆ। ਕਹਿੰਦੇ ਜੀ ਅਸੀਂ 300 ਯੂਨਿਟ ਬਿਜਲੀ ਮੁਫਤ ਦੇਤੀ ਹਰ ਘਰ ਨੂੰ, 90%, 99% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਬਿਲਕੁਲ ਆਉਂਦਾ ਜੀ, ਪਰ ਇਹ ਵੀ ਤੁਹਾਨੂੰ ਪਤਾ ਕਿ ਪੰਜਾਬ 'ਚ ਬਿਜਲੀ ਦੇ 4 ਤੋਂ 6, 6 ਤੋਂ 8-8 ਘੰਟਿਆਂ ਦੇ ਕੱਟ ਲੱਗਦੇ ਆ ਜੀ। ਮਤਲਬ ਇਹ ਇਸੇ ਲਈ ਕੱਟ ਲੱਗਦੇ ਆ ਕਿ ਬਿਜਲੀ ਮੁਫਤ ਦਿੰਦੇ ਹੋ ਜੀ, ਇਸ ਲਈ ਅਸੀਂ ਬਿਜਲੀ ਬੰਦ ਵੀ ਰੱਖਾਂਗੇ। 6-6 ਘੰਟਿਆਂ ਦੇ ਕੱਟ, 8-8 ਘੰਟਿਆਂ ਦੇ ਕੱਟ, ਤੇ ਜੇ ਬਿਜਲੀ ਆ ਜਾਵੇ, ਅਗਲੇ ਕਹਿੰਦੇ 300 ਯੂਨਿਟ ਮਾਫ ਹੈ, ਇੱਕ ਨਹੀਂ ਦੋ ਦੋ ਗੀਜ਼ਰ ਲਾਓ, ਇੱਕ ਨਹੀਂ ਦੋ ਦੋ ਤਿੰਨ ਤਿੰਨ ਹੀਟਰ ਚਲਾਓ। ਤੇ ਇੱਧਰ ਸਰਕਾਰੀ ਦਫ਼ਤਰ, ਆਪਾਂ ਕਿਹੜਾ ਬਿੱਲ ਭਰਨਾ, ਨਾ ਆਪਣੀ ਜੇਬ ਚੋਂ ਭਰਨਾ ਕਹਿੰਦੇ, ਨਾ ਆਪਾਂ ਸਮੇਂ ਸਿਰ ਭਰਨਾ, ਇਸ ਲਈ ਚੱਲਣ ਦਿਓ। ਰਾਤ ਨੂੰ ਵੀ ਹੀਟਰ ਚੱਲਦਾ ਛੱਡ ਦਿਓ, ਸਵੇਰ ਨੂੰ ਆਉਂਦੇ ਨੂੰ ਕਮਰਾ ਨਿੱਘਾ। ਨਤੀਜਾ 3100 ਕਰੋੜ ਦਾ ਬਿਜਲੀ ਦਾ ਬਿੱਲ ਬਕਾਇਆ ਖੜ੍ਹਾ ਪੰਜਾਬ ਦੇ ਵੱਖੋ ਵੱਖ ਵਿਭਾਗਾਂ ਕੰਨੀ।
ਨਤੀਜਾ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਕੰਨੀ ਪਾਵਰਕਾਮ ਦਾ ਬਿਜਲੀ ਸਬਸਿਡੀ 5400 ਕਰੋੜ ਦਾ ਬਕਾਇਆ ਖੜਾ। 1 ਨਵੰਬਰ ਨੂੰ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਲੁਧਿਆਣੇ 'ਚ ਅਧਿਕਾਰੀਆਂ ਨੂੰ ਖੜੇ ਕਰਕੇ, ਦਿੱਤੀ ਨਾ ਸਾਰੀ ਸਬਸਿਡੀ, ਪੂਰੀ ਦਿੱਤੀ ਨਾ, ਸਮੇਂ ਸਿਰ ਦਿੱਤੀ ਨਾ? ਤੇ ਆ ਭਾਈ ਹੁਣ ਰਿਕਾਰਡ ਬੋਲਦਾ। ਪਾਵਰਕਾਮ ਦੇ ਹਵਾਲੇ ਨਾਲ ਇਹ ਗੱਲ ਕਰ ਰਹੇ ਆ ਕਿ 5400 ਕਰੋੜ ਰੁਪਈਆ ਬਿਜਲੀ ਸਬਸਿਡੀ ਦਾ ਪੰਜਾਬ ਸਰਕਾਰ ਕੰਨੀ ਬਕਾਇਆ ਖੜਾ ਹੈ। 3100 ਕਰੋੜ ਦੀ ਮੈਂ ਬਿਜਲੀ ਦੇ ਬਿੱਲਾਂ ਦੀ ਸਰਕਾਰੀ ਵਿਭਾਗਾਂ ਦਾ ਬਕਾਇਆ ਖੜਾ ਹੈ। 8500 ਕਰੋੜ ਬਣ ਗਈ ਜੀ ਇਹ ਰਾਸ਼ੀ। ਤੇ ਹਰ ਮਹੀਨੇ ਪਾਵਰਕਾਮ ਨੂੰ ਤਨਖਾਹਾਂ ਦੇਣ ਲਈ, ਪੈਨਸ਼ਨ ਦੇਣ ਲਈ 300 ਕਰੋੜ ਚਾਹੀਦਾ ਹੁੰਦਾ। 8500 ਕਰੋੜ ਤੁਹਾਡੇ ਕੰਨੀ ਬਕਾਇਆ ਤੇ ਉਹਨੂੰ ਤਨਖਾਹਾਂ ਦੇਣ ਲਈ 300 ਕਰੋੜ ਵੀ ਪੂਰਾ ਨਹੀਂ। ਨਤੀਜਾ, ਪਾਵਰਕਾਮ ਦੇ 45,000 ਮੁਲਾਜ਼ਮ, ਪਾਵਰਕਾਮ ਦੇ 85,000 ਪੈਨਸ਼ਨ ਧਾਰਕ ਕਹਿੰਦੇ ਜੀ ਐਤਕੀਂ ਕੈਂਚੀ ਫਿਰ ਗਈ ਤਨਖਾਹ ਤੇ ਪੈਨਸ਼ਨ ਤੇ। 30,000 ਤੋਂ ਵੱਧ ਕਿਸੇ ਨੂੰ ਤਨਖਾਹ ਨਹੀਂ ਆਈ, 20,000 ਤੋਂ ਵੱਧ ਕਿਸੇ ਨੂੰ ਪੈਨਸ਼ਨ ਨਹੀਂ ਆਈ। ਜਿਹੜੇ ਪੈਨਸ਼ਨਾਂ ਤਨਖਾਹਾਂ ਤੇ ਨਿਰਭਰ ਨੇ, ਜਿਨ੍ਹਾਂ ਦੇ ਕੰਮ ਕਾਰ ਇਹਦੇ ਨਾਲ ਖੜੇ ਨੇ, ਕਿਸੇ ਦੀ ਖਾਤੇ 'ਚ ਆਉਂਦੀ EMI ਕੱਟਣੀ ਆ, ਕਿਸੇ ਦੀ ਕਿਸ਼ਤ ਜਾਣੀ ਆ, ਕਿਸੇ ਨੇ ਜਵਾਕ ਦੀ ਫੀਸ ਭਰਨੀ ਆ, ਕਿਸੇ ਨੇ ਮਕਾਨ ਦਾ ਕੰਮ ਛੇੜਿਆ, ਕਿਸੇ ਨੇ ਕੋਈ ਵਿਆਹ ਰੱਖਿਆ, ਉਹ ਕਹਿੰਦੇ ਜੀ ਤਨਖਾਹਦਾਰ ਬੰਦੇ ਵਾਲੇ ਨਾਲ ਕੀ ਬਣੂ? ਹਾਂ ਠੀਕ ਆ, ਚੰਦ ਹੋਣਗੇ ਉੱਪਰ ਵਾਲੇ ਜਿਨ੍ਹਾਂ ਦੀ ਜੇਬਾਂ ਵੀ ਗਰਮ ਹੁੰਦੀਆਂ, ਜਿਹੜੇ ਬੜੀ ਪਹੁੰਚ ਵੀ ਰੱਖਦੇ ਆ, ਅਪਰੋਚ ਵੀ ਰੱਖਦੇ ਆ, ਤਨਖਾਹਾਂ ਵੀ ਮੋਟੀਆਂ ਲੈਂਦੇ, ਉਹਨਾਂ ਦਾ ਸਰਜੂ, ਪਰ ਆਮ ਬੰਦਿਆਂ ਦਾ, ਆਮ ਮੁਲਾਜ਼ਮਾਂ ਦਾ। ਸੋ ਜੀ ਪਾਵਰਕਾਮ ਨੂੰ ਵੱਡਾ ਝਟਕਾ ਇਹ ਲੱਗਿਆ ਕਿ ਉਹਨਾਂ ਕੋਲ ਹੁਣ ਆਪਣੇ ਮੁਲਾਜ਼ਮਾਂ ਨੂੰ ਔਰ ਪੈਨਸ਼ਨ ਧਾਰਕਾਂ ਨੂੰ ਪੂਰੀ ਪੈਨਸ਼ਨ ਦੇਣ ਦੇ ਲਈ ਵੀ ਫੰਡ ਨਹੀਂ ਹੈਗੇ ਔਰ ਬਿਜਲੀ ਸਬਸਿਡੀ ਹਰ ਸਾਲ ਵੱਧਦੀ ਵੱਧਦੀ 22,000, 23,000, 24,000 ਕਰੋੜ ਤੱਕ ਪਹੁੰਚਣ ਨੂੰ ਤੁਰ ਪਈ ਆ। ਤੇ ਨਤੀਜਾ ਇਹਨਾਂ ਸਰਦੀਆਂ 'ਚ ਬਿਜਲੀ ਦੀ ਮੰਗ, ਇੱਕ ਪਾਸੇ ਕੱਟ ਲੱਗ ਰਹੇ ਨੇ, ਦੂਏ ਪਾਸੇ ਮਹਿੰਗੀ ਬਿਜਲੀ ਬਾਹਰ ਖਰੀਦਣੀ ਪੈ ਰਹੀ ਆ। ਜਦੋਂ ਕਿ ਅੱਗੇ ਸਰਦੀਆਂ 'ਚ ਪਾਵਰਕਾਮ ਬਿਜਲੀ ਬਚਾਉਂਦਾ ਸੀ ਕਿ ਗਰਮੀਆਂ 'ਚ ਵਰਤ ਲਾਂਗੇ, ਬਾਹਰੋਂ ਘੱਟ ਖਰੀਦਾਂਗੇ। ਇਸ ਵਾਰ ਸਰਦੀਆਂ 'ਚ ਵੀ ਬਿਜਲੀ ਦੀ ਖਪਤ ਵੀ ਵਧੀ, ਮੰਗ ਵੀ ਵਧੀ, ਕੱਟ ਵੀ ਵਧੇ ਤੇ ਬਾਹਰੋਂ ਮਹਿੰਗੀ ਖਰੀਦਣੀ ਵੀ ਪਈ ਤੇ ਉਹਦਾ ਬੋਝ ਵੀ ਪੰਜਾਬ ਦੇ ਸਿਰ ਤੇ ਪੈਣਾ। ਸੋ ਇੱਕ ਪਾਸੇ ਪਾਵਰਕਾਮ 10-10 ਰੁਪਏ ਯੂਨਿਟ ਦੇ ਹਿਸਾਬ ਨਾਲ ਬਾਹਰੋਂ ਬਿਜਲੀ ਖਰੀਦ ਕੇ ਆਰਥਿਕ ਤੌਰ ਤੇ ਕਮਜ਼ੋਰ ਹੋ ਰਿਹਾ, ਦੂਏ ਪਾਸੇ ਅਦਾਇਗੀਆਂ, ਸਮੇਂ ਸਿਰ ਬਿੱਲ ਨਹੀਂ, ਸਰਕਾਰੀ ਵਿਭਾਗਾਂ ਦੇ 3100 ਕਰੋੜ ਤੇ ਸਬਸਿਡੀ ਦਾ ਬਕਾਇਆ ਪੰਜਾਬ ਸਰਕਾਰ ਕੰਨੀ 5400 ਕਰੋੜ। ਸੋ ਇਹ 8500 ਕਰੋੜ ਨਾ ਆਉਣਾ, ਮਹਿੰਗੀ ਬਿਜਲੀ ਖਰੀਦ ਦੇ ਲਈ ਅਦਾਇਗੀ ਕਰਨਾ, ਨਤੀਜਾ 300 ਕਰੋੜ ਵੀ ਪੂਰੇ ਨਹੀਂ ਹੋਏ ਕਹਿੰਦੇ ਮੁਲਾਜ਼ਮਾਂ ਨੂੰ ਤਨਖਾਹਾਂ ਤੇ ਪੈਨਸ਼ਨ ਦੇਣ ਦੇ ਲਈ। ਉਧਰ ਮੁਲਾਜ਼ਮ ਹੜਤਾਲ ਤੇ ਆ ਗਏ ਤੇ ਹੁਣ ਪਾਵਰਕਾਮ ਕਹੀ ਜਾਂਦਾ ਇੱਕ ਦੋ ਦਿਨ ਚ ਆ ਜਾਣਗੇ ਜੀ, ਕੱਲ ਤੱਕ ਆ ਜਾਣਗੇ ਜੀ, ਅੱਜ ਪਾ ਦਾਂਗੇ ਜੀ। ਸੋ ਫਿਲਹਾਲ ਇਹ ਸਥਿਤੀ ਵੱਡੀ ਸਾਡੇ ਸਾਹਮਣੇ ਖੜੀ ਹੈ ਕਿ ਪੰਜਾਬ ਦੇ ਵਿੱਚ ਇਸ ਮੌਕੇ ਪਾਵਰਕਾਮ ਵੱਲੋਂ ਇਹ ਪਹਿਲੂ ਸਾਹਮਣੇ ਲਿਆਂਦਾ ਗਿਆ ਕਿ ਸਾਡੇ ਲਈ ਇਹ ਝਟਕਾ ਹੈ ਜੀ, ਸਾਨੂੰ ਅਦਾਇਗੀਆਂ ਪੂਰੀਆਂ ਨਹੀਂ ਆ ਰਹੀਆਂ, ਪੈਸਾ ਪੂਰਾ ਨਹੀਂ ਆ ਰਿਹਾ। ਸੋ ਸਰਕਾਰ ਇਸ ਪੱਖ ਤੇ ਗੌਰ ਕਰੇ।
ਚਲੋ, ਗੌਰ ਤੇ ਇੱਕ ਹੋਰ ਪਹਿਲੂ ਮੰਗਦਾ। ਪੰਜਾਬ ਚਿੱਟੇ ਦੀ ਗ੍ਰਿਫਤ 'ਚ ਆ ਕਹਿੰਦੇ। ਨਿੱਤ ਦਿਨ ਖਬਰ ਆਉਂਦੀ ਹੈ ਕਿ ਪੰਜਾਬ ਦੇ ਵਿੱਚ ਚਿੱਟੇ ਦੀ ਓਵਰਡੋਜ਼ ਕਾਰਨ ਨੌਜਵਾਨ ਦੀ ਮੌਤ, ਚਿੱਟੇ ਦੀ ਓਵਰਡੋਜ਼ ਕਾਰਨ ਆਹ ਸਥਿਤੀ, ਘਰਾਂ 'ਚ ਸੱਥਰ ਵਿਛੇ, ਪੁੱਤ ਚ ਗਵਾ ਲਏ, ਹੈ ਨਾ, ਲੜਾਈਆਂ ਝਗੜੇ, ਲੁੱਟਾਂ ਖੋਹਾਂ, ਗੈਂਗਸਟਰਵਾਦ, ਸਾਰਾ ਕੁਝ ਕਹਿੰਦੇ ਜੀ ਨਸ਼ੇ ਨਾਲ ਜੁੜਿਆ। ਪਰ ਇੱਕ ਹੋਰ ਅੱਜ ਮੈਂ ਤੁਹਾਡੇ ਸਾਹਮਣੇ ਪੀੜਦਾਇਕ ਔਰ ਸੱਚੀ ਕਹਾਣੀ ਰੱਖਣ ਲੱਗਿਆ। ਗੁਰਦਾਸਪੁਰ ਖੇਤਰ ਦੇ ਵਿੱਚ ਇੱਕ ਜੋੜੇ ਨੇ, ਵਿਆਹੇ ਹੋਏ ਜੋੜੇ ਨੇ, ਦੋ ਜਵਾਕਾਂ ਦੇ ਮਾਂ-ਪਿਓ ਨੇ 1 ਕਰੋੜ ਦਾ ਚਿੱਟਾ ਪੀ ਲਿਆ ਜੀ। ਹੁਣ ਉਹ ਆਪਣੀ ਕਹਾਣੀ ਆਪ ਸੁਣਾ ਕੇ ਰੋਂਦੇ ਨੇ ਤੇ ਨਸ਼ਾ ਛੱਡਣ ਦੇ ਲਈ ਨਸ਼ਾ ਛਡਾਊ ਕੇਂਦਰ 'ਚ ਦਾਖਲ ਨੇ। ਗੁਰਦਾਸਪੁਰ ਖੇਤਰ ਦਾ ਇੱਕ ਨੌਜਵਾਨ ਅੱਜ ਤੋਂ ਕਹਿੰਦਾ ਜੀ 28 ਸਾਲ ਪਹਿਲਾਂ, ਜਦੋਂ 28 ਸਾਲ ਪਹਿਲਾਂ ਨਹੀਂ, ਜਦੋਂ 28 ਸਾਲ ਦਾ ਸੀ ਮਤਲਬ, ਕਹਿੰਦਾ ਇਲਾਕੇ 'ਚ ਮੇਰੀ ਧਾਕ ਸੀ, ਮੈਂ ਪਹਿਲਵਾਨੀ ਕਰਦਾ ਸੀ, ਘੁਲਦਾ ਸੀ ਤੇ ਮੈਂ ਖਾੜਿਆਂ ਦੇ ਵਿੱਚ ਪਹਿਲਵਾਨਾਂ ਨੂੰ ਚਿੱਤ ਕਰ ਦਿੰਦਾ ਸੀ। ਤਕੜਾ ਜੁੱਸਾ ਮੇਰਾ ਕਹਿੰਦਾ, ਲਸ਼ ਲਸ਼ ਕਰਦਾ ਸਰੀਰ ਕਹਿੰਦਾ, ਇਲਾਕੇ 'ਚ ਨੌਜਵਾਨਾਂ ਲਈ ਆਈਡਲ ਬਣ ਗਿਆ। ਤੇ ਕਹਿੰਦਾ ਫਿਰ ਮੇਰੀ ਵਾਹ ਵਾਹੀ ਹੋਣ ਲੱਗੀ, ਮੇਰੇ ਪੈਰ ਧਰਤੀ ਤੋਂ ਉੱਠਣ ਲੱਗੇ ਤੇ ਮੈਨੂੰ ਕਹਿੰਦਾ ਮੁੰਡਿਆਂ ਦੀ ਜੁੰਡਲੀ ਨਾਲ ਲਿਜਾਣ ਲੱਗੀ ਕਿ ਬਾਈ ਆ ਜਾ, ਫਲਾਣੀ ਥਾਂ ਮੁੰਡੇ ਕੁੱਟਣੇ ਆ। ਡਾਕੂਆਂ ਦਾ ਮੁੰਡਾ ਕਿਤਾਬ ਪੜ੍ਹੀ ਹੋਣੀ, ਉਹ ਵੀ ਮੈਨੂੰ ਯਾਦ ਆਈ ਜਦੋਂ ਮੈਂ ਇਹ ਕਹਾਣੀ ਦੇਖ ਰਿਹਾ ਸੀ। ਕਹਿੰਦਾ ਕਿ ਆਪਾਂ ਜਾਣਾ ਨਾਲ ਮੁੰਡੇ ਕੁੱਟਣੇ, ਤੇ ਕੰਮ ਚੱਲਦਾ ਰਿਹਾ। ਤੇ ਕਹਿੰਦਾ ਇੱਕ ਦਿਨ ਮੈਂ ਜ਼ਖਮੀ ਹੋ ਗਿਆ ਇੱਕ ਲੜਾਈ ਝਗੜੇ 'ਚ। ਨਾਲ ਦੇ ਸਾਥੀਆਂ ਨੇ ਕਿਹਾ ਕਿ ਬਾਈ ਤੈਨੂੰ ਦਰਦ ਨਹੀਂ ਹੋਊਗਾ, ਲੈ ਲਾ ਮਾੜਾ ਜਿਹਾ। ਤੇ ਕਹਿੰਦਾ ਮੈਂ ਪਹਿਲੀ ਵਾਰ ਚਿੱਟਾ ਲਿਆ ਤੇ ਮੈਂ ਉਹਦੀ ਗਿਰਫਤ 'ਚ ਆ ਗਿਆ। ਉਧਰ ਬਾਪੂ ਦੀ ਮੌਤ ਹੋਈ ਤੇ ਉਹਦੀ ਥਾਂ ਤੇ ਬੇਬੇ ਨੂੰ ਸਰਕਾਰੀ ਨੌਕਰੀ ਮਿਲ ਗਈ। ਕਹਿੰਦਾ ਮੈਨੂੰ ਪੈਸਾ ਆਸਾਨ ਮਿਲਣ ਲੱਗ ਗਿਆ, ਬੇਬੇ ਤੋਂ ਪੈਸੇ ਕਢਾਉਣੇ ਥੋੜ੍ਹੇ ਆਸਾਨ ਹੁੰਦੇ ਆ। ਤੇ ਕਹਿੰਦਾ ਮੈਂ ਇਮੋਸ਼ਨਲ ਹੋ ਕੇ ਧੱਕਾ ਕਰਕੇ ਬੇਬੇ ਤੋਂ ਪੈਸੇ ਲੈਂਦਾ ਰਿਹਾ ਤੇ ਚਿੱਟਾ ਲਾਉਂਦਾ ਰਿਹਾ। ਤੇ ਇੱਧਰ ਮੈਂ ਚਿੱਟੇ ਦੀ ਗਿਰਫਤ ਜਾ ਰਿਹਾ ਸੀ, ਉੱਧਰ ਮੈਨੂੰ ਪਿਆਰ ਹੋ ਗਿਆ ਇੱਕ ਕੁੜੀ ਨਾਲ ਤੇ ਸਾਡਾ ਕਹਿੰਦਾ ਵਿਆਹ ਹੋ ਗਿਆ। ਵਿਆਹ ਹੋਣ ਤੋਂ ਬਾਅਦ ਉਸ ਕੁੜੀ ਨੂੰ ਪਤਾ ਲੱਗਿਆ ਕਿ ਇਹ ਤਾਂ ਚਿੱਟੇ ਦਾ ਆਦੀ ਆ। ਉਹਦੀਆਂ ਮਿੰਨਤਾਂ ਕਰਦੀ ਕਿ ਛੱਡ ਦੇ, ਘਰੇ ਧੀ ਜੰਮ ਗਈ, ਉਹ ਧੀ ਦਾ ਵਾਸਤਾ ਪਾਉਂਦੀ ਕਿ ਛੱਡ ਦੇ, ਪਰ ਕਹਿੰਦਾ ਆਪਾਂ ਚਿੱਟਾ ਨਹੀਂ ਛੱਡਿਆ। ਤੇ ਆਖਰ ਕਹਿੰਦਾ ਮੇਰੀ ਘਰ ਵਾਲੀ ਦੂਈ ਵਾਰ ਗਰਭਵਤੀ ਹੋ ਗਈ ਤੇ ਉਹ ਕਹੇ ਕਿ ਇੱਕ ਪਾਸੇ ਮੈਨੂੰ ਆ ਬੱਚੇ ਵਾਲੀਆਂ ਪੀੜਾਂ ਨੇ ਤੇ ਦੂਏ ਪਾਸੇ ਮੈਨੂੰ ਸਰਵਾਈਕਲ ਆ, ਕਹਿੰਦੀ ਮੈਂ ਬਹੁਤ ਔਖੀ ਆ ਤੇ ਦਵਾਈ ਲਿਆ ਦੇ। ਕਹਿੰਦਾ ਮੈਂ ਦਵਾਈ ਲਿਆਉਣ ਦੀ ਬਜਾਏ ਉਹਨੂੰ ਚਿੱਟਾ ਦੇਤਾ। ਤੇ ਉਹ ਚਿੱਟੇ ਦੀ ਅਜਿਹੀ ਆਦੀ ਹੋਈ ਕਿ ਜਿੱਦਣ ਘਰੇ ਦੂਆ ਜਵਾਕ ਜੰਮਿਆ, ਉਦਣ ਵੀ ਉਹ ਚਿੱਟਾ ਲੈ ਚੁੱਕੀ ਸੀ। ਨਸ਼ੇ ਦੀ ਲੋਰ 'ਚ ਉਹਦੇ ਘਰੇ ਜਵਾਕ ਜੰਮਿਆ ਤੇ ਆਦੀ ਇਹੋ ਜਿਹੀ ਹੋਈ, ਉਹ ਕਹਿੰਦੀ ਮੈਂ ਕਿ ਸਵੇਰੇ, ਦੁਪਹਿਰੇ, ਸ਼ਾਮੀ ਤਿੰਨੇ ਟਾਈਮ ਮੈਂ ਡੋਜ਼ ਲੈਣ ਲੱਗੀ ਤੇ ਅਸੀਂ ਦੋਏ ਆਦਮੀ ਤੀਵੀਂ ਮਿਲ ਕੇ ਚਿੱਟਾ ਲੈਣ ਲੱਗੇ। ਅਸੀਂ ਘਰ ਬਾਰ, ਗਹਿਣਾ ਟਕਾ, ਜ਼ਮੀਨ ਜਾਇਦਾਦ ਸਭ ਲਾਂਭੇ ਲਾਤੀ, 22 ਤੋਲੇ ਸੋਨਾ ਵੇਚਿਆ।
ਕੋਈ ਰਿਸ਼ਤੇਦਾਰ ਜਾਣ ਪਛਾਣ ਨਹੀਂ ਛੱਡਿਆ ਜਿਹਤੋਂ ਪੈਸੇ ਲੈ ਕੇ ਨਾ ਚਿੱਟਾ ਲਿਆ ਹੋਵੇ। ਤੇ ਕਹਿੰਦੇ ਰਿਸ਼ਤੇਦਾਰ ਕੰਨੀ ਕਤਰਾਉਣ ਲੱਗੇ ਤੇ ਅਸੀਂ ਰਿਸ਼ਤੇਦਾਰਾਂ ਤੋਂ, ਕਿਉਂਕਿ ਜਿਨ੍ਹਾਂ ਤੋਂ ਫੜ ਲਏ ਉਹਨਾਂ ਦੇ ਅਸੀਂ ਮੋੜਨੇ ਨਹੀਂ ਸੀ ਤੇ ਜਿਹੜੇ ਹੋਰ ਸੀ ਉਹਨਾਂ ਨੇ ਸਾਨੂੰ ਦੇਣੇ ਨਹੀਂ ਸੀ। ਅਸੀਂ 1 ਕਰੋੜ ਦੇ ਕਰੀਬ ਦਾ ਚਿੱਟਾ ਪੀ ਗਏ। ਧੀ ਸਾਡੀ ਵੱਡੀ ਹੋ ਰਹੀ ਸੀ, ਜਵਾਕ ਸਾਡਾ ਸਮਝਦਾਰ ਹੋਣ ਲੱਗ ਪਿਆ ਸੀ ਤੇ ਅਸੀਂ ਕਹਿੰਦੇ ਚਿੱਟੇ ਦੀ ਖੇਡ ਖੇਡਦੇ ਰਹੇ। ਤੇ ਜਦੋਂ ਸਾਰਾ ਕੁਝ ਉੱਜੜ ਪਾਜੜ ਗਿਆ, 1 ਕਰੋੜ ਤੋਂ ਵੱਧ ਦਾ ਪੀ ਲਿਆ, ਫਿਰ ਸਮਝ ਆਈ ਕਿ ਆ ਕੀ। ਹੁਣ ਨਸ਼ਾ ਛੁਡਾਊ ਕੇਂਦਰ 'ਚ ਆ, ਅੱਖਾਂ 'ਚ ਹੰਝੂ ਨੇ, ਦਿਲ 'ਚ ਪੀੜ ਆ ਤੇ ਹੱਥ ਜੋੜ ਕੇ ਹੋਰਾਂ ਨੂੰ ਬੇਨਤੀ ਕਰਦੇ ਆ ਕਿ ਬਾਈ ਨਾ ਕਰਿਓ, ਅਸੀਂ ਜਵਾਕਾਂ ਲਈ ਛੱਡ ਰਹੇ ਹਾਂ, ਤੁਸੀਂ ਪਹਿਲਾਂ ਹੀ ਸੁਚੇਤ ਹੋ ਜਿਓ। ਸੋ ਸੋਚਿਓ ਪੰਜਾਬ ਵਾਲਿਓ ਕਿ ਕੀ ਪੰਜਾਬ ਚਿੱਟਾ ਪੀ ਰਿਹਾ ਜਾਂ ਪੰਜਾਬ ਨੂੰ ਚਿੱਟਾ ਪੀ ਰਿਹਾ? ਜਿਹੜਾ ਪੰਜਾਬ ਕਦੇ ਦੁੱਧ, ਮੱਖਣ, ਘਿਓ, ਲੱਸੀ, ਦਹੀਂ ਲਈ ਚਿੱਟੇ ਦੀ ਪਹਿਚਾਣ ਸੀ, ਅੱਜ ਉਹਦੇ ਲਈ ਚਿੱਟਾ ਸ਼ਬਦ ਜ਼ਹਿਰ ਹੋ ਗਿਆ। ਸੋ ਇਸ ਲਈ ਇਸ ਪਹਿਲੂ ਦੇ ਉੱਤੇ ਵੀ ਗੌਰ ਕਰਨ ਦੀ ਲੋੜ ਹੈ ਕਿ ਪੰਜਾਬ ਦੇ ਵਿੱਚ ਜਿਸ ਕਦਰ ਨਸ਼ੇ ਦੀ ਆਮਦ ਹੈ, ਉਹਨੂੰ ਰੋਕਣ ਦੇ ਵਿੱਚ ਸਾਡਾ ਪੁਲਿਸ, ਪ੍ਰਸ਼ਾਸਨ, ਸਰਕਾਰਾਂ, ਰਾਜਨੀਤਿਕ ਧਿਰਾਂ ਕਿਉਂ ਨਾਕਾਮਯਾਬ ਨੇ, ਕਿਉਂ ਸਫਲ ਨਹੀਂ ਹੋ ਪਾ ਰਹੀਆਂ? ਉਹਦੇ ਪਿੱਛੇ ਕਿਹੜੀਆਂ ਉਹਨਾਂ ਦੀਆਂ ਰਾਜਨੀਤਿਕ ਮਜਬੂਰੀਆਂ ਨੇ ਜਿਹੜੀਆਂ ਉਹਨਾਂ ਨੂੰ ਇਹਨਾਂ ਤਸਕਰਾਂ ਮੂਹਰੇ ਗੋਡੇ ਟੇਕਣ ਲਈ ਮਜਬੂਰ ਕਰਦੀਆਂ ਨੇ ਤੇ ਸਾਡੀ ਪੰਜਾਬ ਦੀ ਜਵਾਨੀ ਨੂੰ ਚਿੱਟਾ ਨਿਗਲਦਾ ਜਾ ਰਿਹਾ। ਇਸ ਪਹਿਲੂ ਤੋਂ ਵੀ ਇਹ ਖਬਰ ਗੌਰ ਮੰਗਦੀ ਆ ਕਿ ਇੱਕ ਜੋੜੇ ਨੇ 1 ਕਰੋੜ ਦਾ ਚਿੱਟਾ ਪੀ ਲਿਆ। ਇਹੋ ਜਿਹੀਆਂ ਕਹਾਣੀਆਂ ਕਈ ਥਾਵਾਂ ਤੇ ਨੇ। ਇਹ ਗੁਰਦਾਸਪੁਰ ਖੇਤਰ ਦੀ ਖਬਰ ਹੈ, ਸੋ ਗੌਰ ਕਰਿਓ। ਇਸ ਪਹਿਲੂ ਤੇ ਖਬਰਾਂ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਵੇਖਦੇ ਰਹੋ Liberal TV, ਲੋਕਾਂ ਦੀ ਆਵਾਜ਼, ਲੋਕਾਂ ਲਈ।